ਸੂਬੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ ਤੇ ਕੁਝ ਐਸਾ ਹੀ ਮਾਮਲਾ ਬਟਾਲਾ ਦੇ ਡੇਰਾ ਰੋਡ ਤੇ ਵਾਪਰਿਆ, ਜਿੱਥੇ ਐਕਟਿਵਾ ਤੇ ਆਏ ਤਿੰਨ ਨੌਜਵਾਨਾਂ ਵੱਲੋਂ ਇੱਕ ਕਰਿਆਨਾ ਸਟੋਰ ਤੇ ਕੋਲਡ ਡਰਿੰਕ ਲੈਣ ਦੇ ਬਹਾਨੇ ਦੁਕਾਨ ਮਾਲਕ ਨੂੰ ਪਿਸਤੌਲ ਦਿਖਾ ਕੇ ਉਸ ਕੋਲੋਂ ਪੰਜ ਹਜ਼ਾਰ ਰੁਪਏ ਦੀ ਨਕਦੀ ਲੁੱਟ ਕਰਕੇ ਫਰਾਰ ਹੋਏ ਹਨ। ਉੱਥੇ ਹੀ ਵਾਰਦਾਤ ਸੀਸੀਟੀਵੀ ਤੇ ਕੈਦ ਹੋਈ ਹੈ। ਅਰੋੜਾ ਕਰਿਆਨਾ ਸਟੋਰ ਦੇ ਮਾਲਕ ਮਨੋਜ ਨੇ ਦੱਸਿਆ ਕਿ ਉਹ ਬੀਤੀ ਰਾਤ ਦੁਕਾਨ ਬੰਦ ਕਰ ਰਿਹਾ ਸੀ ਤੇ ਦੋ ਨੌਜਵਾਨ ਕੋਲਡ ਡਰਿੰਕ ਲੈਣ ਦੇ ਬਹਾਨੇ ਅੰਦਰ ਆ ਵੜੇ ਅਤੇ ਮੇਰੇ ਮੂੰਹ ਤੇ ਹੱਥ ਰੱਖ ਕੇ ਪਿਸਤੌਲ ਦਿਖਾ ਕੇ ਪੈਸੇ ਕੱਢਣ ਨੂੰ ਕਿਹਾ। ਮੈਂ ਡਰ ਦੇ ਮਾਰੇ ਸਾਰੇ ਪੈਸੇ, ਜੋ ਦੁਕਾਨ ਦੀ ਸੇਲ ਅੰਦਾਜ਼ਨ ਪੰਜ ਹਜ਼ਾਰ ਰੁਪਏ ਸੀ, ਜੇਬ ਵਿੱਚੋਂ ਕੱਢ ਕੇ ਉਹਨਾਂ ਨੂੰ ਫੜਾ ਦਿੱਤੇ। ਉਹਨਾਂ ਵੱਲੋਂ ਮੈਨੂੰ ਧੱਕਾ ਮਾਰ ਕੇ ਸੁੱਟ ਤੇ ਆਪ ਫਰਾਰ ਹੋ ਗਏ। ਦੁਕਾਨਦਾਰ ਨੇ ਦੱਸਿਆ ਕਿ ਮੇਰੇ ਵੱਲੋਂ ਰੌਲਾ ਪਾਉਣ ਤੇ ਲਾਗੇ ਦੇ ਦੁਕਾਨਦਾਰਾਂ ਵੱਲੋਂ ਉਹਨਾਂ ਦਾ ਪਿੱਛਾ ਕੀਤਾ, ਪਰ ਉਹ ਕਾਬੂ ਨਹੀਂ ਆਏ। ਉੱਥੇ ਦੁਕਾਨ ਮਾਲਕ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ ਅਤੇ ਪੁਲਿਸ ਥਾਣਾ ਸਿਵਲ ਲਾਈਨ ਦੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਮਾਮਲੇ ਦਾ ਕੇਸ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ ਤੇ ਇਲਾਕੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ। ਜਲਦੀ ਇਹਨਾਂ ਦੋਸ਼ੀ ਨੌਜਵਾਨਾਂ ਨੂੰ ਕਾਬੂ ਕਰ ਲਿਆ ਜਾਵੇਗਾ। Bureau report, all Punjab news.
ਮੇਰਾ ਨਾਮ ਮਨੋਜ ਅਰੋੜਾ ਜੀ।
ਕੀ ਘਟਨਾ ਹੋਈ ਤੇ ਕਿੰਨੇ ਵਜੇ ਘਟਨਾ ਹੋਈ ਜਿਹੜੀ ਹੈ?
ਇਹ ਸਵਾ ਕੁ ਨੌ ਵਜੇ ਦਾ ਟਾਈਮ ਜੀ।
ਕੀ ਘਟਨਾ ਹੋਈ ਤੁਹਾਡੇ ਨਾਲ?
ਬਸ ਇਹੀ ਆਏ ਨੇ ਤੇ ਉਹਨਾਂ ਨੇ ਕੋਲਡ ਡਰਿੰਕ ਮੰਗੀ।
ਹਾਂਜੀ।
ਮੈਂ ਕੋਲਡ ਡਰਿੰਕ ਲੈਣ ਗਿਆ ਤੇ ਅੰਦਰ ਨਾਲ ਹੀ ਅੰਦਰ ਆ ਗਏ, ਰਿਵੋਲਵਰ ਉਹਨਾਂ ਦੇ ਹੱਥ 'ਚ ਸੀ ਤੇ ਇੱਕ ਜਣਾ ਬਾਹਰ ਖਲੋਤਾ ਸੀ, ਦੋ ਜਣੇ ਅੰਦਰ ਆ ਗਏ। ਬਸ ਉਹਨਾਂ ਨੂੰ ਕਿਹਾ ਜੋ ਹੈਗਾ ਦੇ ਦਿਓ।
ਕਿੰਨੇ ਜਣੇ ਸੀ ਹੈਗੇ ਉਹ?
ਅੰਦਰ ਦੋ ਜਣੇ ਆਏ ਨੇ।
ਅੱਛਾ ਜੀ।
ਇੱਕ ਇਹਨਾਂ ਮੋਟਰਸਾਈਕਲ ਤੇ ਸਕੂਟੀ ਤੇ ਸੀ, ਸਕੂਟੀ ਸੀ ਮੈਂ ਖਿਆਲ, ਇੱਕ ਸਕੂਟੀ ਸਟਾਰਟ ਰੱਖੀ ਦੀ।
ਦੋ ਵਹੀਕਲ ਸੀ ਇਹਨਾਂ ਕੋਲ?
ਹਾਂਜੀ, ਨਹੀਂ, ਇੱਕ ਇੱਕੋ ਇੱਕੋ ਹੀ।
ਦੋ ਮੋਟਰਸਾਈਕਲ ਇੱਕੋ ਤੇ ਆਏ ਤੇ।
ਇੱਕੋ ਤੇ ਗਏ ਤੇ।
ਕਿੰਨਾ ਕੁ ਕੈਸ਼ ਲੈ ਗਏ ਤੁਹਾਡੇ ਕੋਲ?
ਮੇਰੇ ਕੋਲ ਪੰਜ ਛੇ ਹਜ਼ਾਰ ਹੈਗਾ ਸੀ ਜਿਹੜਾ ਉਹ ਲੈ ਗਏ ਆਪਣੇ ਜਿਹੜੇ।
ਹਥਿਆਰ ਹੈਗੇ ਕੋਈ?
ਹਾਂਜੀ, ਹਾਂ, ਰੋ ਰਿਵੋਲਵਰ ਸੀ, ਇਹ ਨਹੀਂ ਅਸਲੀ ਕਿ ਨਕਲੀ ਸੀ ਇਹ ਨਹੀਂ ਪਤਾ।
ਹਥਿਆਰ ਕੋਈ ਹੈਗਾ ਸੀ ਇਹਨਾਂ ਕੋਲ? ਕਿੱਦਾਂ ਦੇ ਹੁਲੀਏ ਸੀ ਉਹਨਾਂ ਦੇ ਮੁੰਡਿਆਂ ਦੇ?
ਬਸ ਇੱਕ ਇਹ ਜਿਹੜਾ ਪਹਿਲੋਂ ਸਟਾਰਟਿੰਗ ਆਇਆ ਉਹ ਤੇ ਮੇਰੇ ਕਿੱਡਾ ਸੀ ਆਣ ਬਾਣ, ਤੇ ਇੱਕ ਉੱਚਾ ਲੰਬਾ ਸੀ ਥੋੜ੍ਹਾ, ਉਹਨੇ ਉਹਨੇ ਲੋਈ ਲਈ ਦੀ।
ਅੱਛਾ ਜੀ।
ਉਹਦੇ ਕੋਲ ਪਤਾ ਨਹੀਂ ਕੀ ਚੀਜ਼ ਹੈਗੀ, ਹੈਗਾ ਸੀ ਕੁਛ ਉਹਦੇ ਕੋਲ।
ਘਟਨਾ ਇਹ ਨੌ ਸਾਢੇ ਨੌ ਵਜੇ ਦੀ ਹੈ।
ਇਹ ਨੌ ਵਜੇ ਕੇ ਦਸ ਪੰਦਰਾਂ ਮਿੰਟ।
ਕੰਪਲੀਟ ਕਰਤੀ?
ਹਾਂ,
ਕੋਈ ਸੀਸੀਟੀਵੀ ਵੀਡੀਓ ਉਹਨਾਂ ਦੀ ਹੈ?
ਉਹ ਇੱਥੇ ਹੁਣ ਜਾ ਕੇ ਦੇਖਣੀ ਪੈਣੀ। ਹਾਂਜੀ,
ਨਾਮ ਕੀ ਹੈ ਤੁਹਾਡਾ?
ਮਨੋਜ ਅਰੋੜਾ, ਅਰੋੜਾ ਕਰਿਆਨਾ ਸਟੋਰ ਚੱਲਦਾ ਇੱਥੇ ਨਾ।
ਕੱਲ੍ਹ ਜੀ ਇਹ ਇੱਕ ਨਾ ਆਪਣਾ ਤਿੰਨ ਜਣੇ ਆਏ ਆ ਐਕਟਿਵਾ 'ਤੇ ਤੇ ਰਾਤ ਨੂੰ ਆਪਣਾ ਕੋਈ ਸਵਾ ਕੁ ਨੌ ਵਜੇ ਦਾ ਟਾਈਮ ਹੈਗਾ ਵਾ ਤੇ ਉੱਥੇ ਵਾਰਦਾਤ ਕਰ ਗਏ ਆ ਆਪਣਾ ਗਨ ਪੁਆਇੰਟ 'ਤੇ ਅ, ਤੇ ਪੰਜ ਹਜ਼ਾਰ ਰੁਪਇਆ ਇਹ ਲੈ ਗਏ ਆ। ਹਾਂ, ਤੇ ਬਾਕੀ ਆਪਾਂ ਸੀਸੀਟੀਵੀ ਕੈਮਰੇ ਵੇਖ ਰਹੇ ਹਾਂ ਅ, ਤੇ ਇਨਵੈਸਟੀਗੇਸ਼ਨ ਚੱਲਦੀ ਪਈ, ਜੋ ਵੀ ਆਊਗਾ ਸਾਹਮਣੇ ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।
ਸਰ, ਇਹਨਾਂ ਕੋਲ ਦੱਸਿਆ ਜਾ ਰਿਹਾ ਗਿਆ ਹਥਿਆਰ ਵਗੈਰਾ ਵੀ ਸੀਗੇ।
ਉਹ ਵੈਰੀਫਾਈ ਕਰ ਰਹੇ ਹਾਂ, ਜੋ ਹੋਊਗਾ ਆਪਾਂ ਕਾਰਵਾਈ ਵਿੱਚ ਲੈ ਕੇ।